ਹਾਂਜੀ, ਸਤਿ ਸ਼੍ਰੀ ਅਕਾਲ ਬੱਚਿਓ। ਪਿਛਲੀ ਵੀਡੀਓ ਦੇ ਵਿੱਚ ਅਸੀਂ ਬਾਬਾ ਬਲਵੰਤ ਜੀ ਦੀ ਰਚਨਾ ਦੁਨੀਆ ਨੂੰ ਪੜ੍ਹ ਚੁੱਕੇ ਹਾਂ ਤੇ ਇਸ ਵੀਡੀਓ ਦੇ ਵਿੱਚ ਅਸੀਂ ਉਹਨਾਂ ਦੀ ਰਚਨਾ ਸ਼ਿਵਨਾਚ ਨੂੰ ਪੜ੍ਹਨ ਜਾ ਰਹੇ ਹਾਂ। ਸੋ ਇਸ ਕਵਿਤਾ ਦੇ ਵਿੱਚ ਕਵੀ ਨੇ ਪ੍ਰਸਿੱਧ ਨ੍ਰਿਤਕਾਰ ਉਦੇ ਸ਼ੰਕਰ ਦੇ ਨ੍ਰਿਤਿਆ ਤੋਂ ਪ੍ਰਭਾਵਿਤ ਹੋ ਕੇ ਇਹ ਰਚਨਾ ਜਿਹੜੀ ਹੈ ਉਹ ਲਿਖੀ ਹੈ। ਸੋ ਕਵੀ ਨੂੰ ਨਿਰਤ ਕਰਦਾ ਹੋਇਆ ਉਦੇ ਸ਼ੰਕਰ ਤਾਂਡਵ ਨਾਚ ਰਚ ਰਿਹਾ ਸ਼ਿਵ ਦੇ ਵਾਂਗ ਪ੍ਰਤੀਤ ਹੁੰਦਾ। ਸੋ ਜਿਹਦੇ ਨਾਚ ਦੇ ਵਿੱਚ ਉਹ ਆਪਣੀ ਹੋਂਦ ਨੂੰ ਭੁਲਾ ਕੇ ਜਿਹੜਾ ਹੈਗਾ ਸ਼ਾਮਲ ਹੋ ਜਾਣ ਦੀ ਇੱਛਾ ਜਿਹੜੀ ਹੈ ਉਹ ਕਰਦਾ। ਸੋ ਇਹਦੇ ਨਾਲ ਨਾਲ ਸਾਰਾ ਬ੍ਰਹਿਮੰਡ ਵੀ ਇਸ ਨਾਚ ਦੇ ਵਿੱਚ ਸ਼ਾਮਲ ਜਿਹੜਾ ਹੈਗਾ ਉਹ ਹੋ ਜਾਂਦਾ। ਆਓ ਪੜ੍ਹਦੇ ਹਾਂ ਉਹਨਾਂ ਦੀ ਰਚਨਾ ਸ਼ਿਵਨਾਚ। ਮੀਟ ਕੇ ਅੱਖੀਆਂ ਖੋਲ੍ਹ ਕੇ ਬਾਹਾਂ ਨਾਚ ਕਰੇ ਮਤਵਾਲਾ, ਸ਼ੌਂਕ ਅਲਸਤ ਅਪਾਰ ਨੂਰ ਤੇ ਪੀ ਕੇ ਮਸਤ ਪਿਆਲਾ ਨਾਚ ਕਰੇ ਮਤਵਾਲਾ। ਸੋ ਇਹਦੇ ਵਿੱਚ ਕਵੀ ਕਹਿੰਦਾ ਵਾ ਕਿ ਮਤਵਾਲਾ ਜਿਹੜਾ ਨਿਰਤਕਾਰ ਹੈ ਉਦੇ ਸ਼ੰਕਰ, ਉਹ ਕੀ ਹੈ? ਉਹ ਅੱਖਾਂ ਮੀਟ ਕੇ ਬਾਹਾਂ ਖੋਲ੍ਹ ਕੇ ਨੱਚ ਰਿਹਾ ਹੈ। ਨਾਚ ਕਰੇ ਮਤਵਾਲਾ, ਮਤਵਾਲਾ ਨਾਚ ਜਿਹੜਾ ਹੈਗਾ ਉਹ ਨੱਚ ਰਿਹਾ। ਸ਼ੌਂਕ ਅਲਸਤ ਅਪਾਰ ਨੂਰ ਤੇ ਪੀ ਕੇ ਮਸਤ ਪਿਆਲਾ। ਉਹ ਉਹ ਸ਼ੌਂਕ ਅਲਸਤ ਭਾਵ ਨਸ਼ਈ ਹੋਇਆ, ਮਸਤ ਪਿਆਲਾ ਪੀ ਕੇ ਜਿਹੜਾ ਹੈਗਾ ਉਹ ਨੱਚ ਰਿਹਾ। ਸ਼ਿਵ ਨੂੰ ਮੰਨਣ ਦੇ ਸ਼ੌਂਕ ਵਿੱਚ ਉਹ ਉਸ ਨੂਰ ਤੋਂ, ਮਸਤੀ ਤੋਂ ਨੂੰ ਦੇਣ ਵਾਲਾ ਪਿਆਲਾ ਪੀ ਕੇ ਜਿਹੜਾ ਹੈਗਾ ਉਹ ਨਾਚ ਕਰ ਰਿਹਾ। ਨਸ਼ਾ ਮਹਾ ਮਦਿਰਾ ਦਾ ਛਾਇਆ। ਮਦਰਾ ਜਿਹੜੀ ਹੈ ਉਹ ਸ਼ਰਾਬ ਨੂੰ ਕਿਹਾ। ਨਸ਼ਾ ਮਹਾ ਮਦਰਾ ਦਾ ਛਾਇਆ, ਸਰਬ ਊਸ਼ਾ ਜਿਸ ਦਾ ਲਘੂ ਛਾਇਆ। ਸਰਬ ਊਸ਼ਾ ਕਿਹਾ ਚੜ੍ਹਦੇ ਸੂਰਜ ਦੀ ਲਾਲੀ ਨੂੰ। ਕਹਿੰਦਾ ਕਿ ਨਿਰਤਕਾਰ ਜਿਹੜਾ ਹੈਗਾ ਉਹਨੂੰ ਮਹਾ ਮਧੁਰਾ ਦਾ ਨਸ਼ਾ, ਭਾਵ ਸ਼ਰਾਬ ਦਾ ਨਸ਼ਾ ਜਿਹੜਾ ਹੈਗਾ ਉਹ ਚੜ੍ਹਿਆ ਹੋਇਆ।
ਸਰਬ ਊਸ਼ਾ ਜਿਸ ਦਾ ਲਘੂ ਛਾਇਆ, ਸਰਬ ਊਸ਼ਾ ਚੜ੍ਹਦੇ ਸੂਰਜ ਦੀ ਲਾਲੀ ਦੇ ਵਾਂਗ। ਨੌਬਤ ਅਰਸ਼ ਬਜ਼ਾਰੇ ਕੋਈ, ਮੀਟ ਕੇ ਅੱਖੀਆਂ ਖੋਲ੍ਹ ਕੇ ਵਹਾਂ ਨਾਚ ਕਰੇ ਮਤਵਾਲਾ। ਅਰਸ਼ ਭਾਵ ਅਰਸ਼ ਦਾ ਨੌਬਤ ਨਗਾਰਾ, ਜਿਹੜਾ ਅਰਸ਼ ਰੂਪੀ ਨਗਾਰੇ ਜਿਹੜੇ ਆ ਉਹ ਵੱਜ ਰਹੇ ਨੇ। ਸੋ ਜਿਹੜੇ ਸਾਜ਼ਾਂ ਦੀ ਧੁਨੀ ਦੇ ਉੱਤੇ ਮਤਵਾਲਾ ਜਿਹੜਾ ਹੈਗਾ ਉਹ ਅੱਖਾਂ ਮੀਟ ਕੇ ਮਤਵਾਲਾ ਨਾਚ ਜਿਹੜਾ ਹੈਗਾ ਉਹ ਨੱਚ ਰਿਹਾ। ਸੂਰਜ ਚੰਦ ਛਣਾ ਛਣ ਛੈਣੇ, ਸ਼ਕਤੀ ਰਿਸਮਾਂ ਉਸ ਦੇ ਗਹਿਣੇ। ਸੂਰਜ ਚੰਦ ਜਿਹੜੇ ਨੇ ਉਹ ਛੈਣਿਆਂ ਦੇ ਵਾਂਗ ਵੱਜ ਰਹੇ ਨੇ। ਸ਼ਕਤੀ ਰਿਸ਼ਮਾਂ ਉਸ ਦੇ ਗਹਿਣੇ, ਸ਼ਕਤੀ ਦੀਆਂ ਰਿਸਮਾਂ ਜਿਹੜੀਆਂ ਨੇ ਉਹਨਾਂ ਨੂੰ ਉਸਨੇ ਗਹਿਣੇ ਜਿਹੜੇ ਆ ਉਹ ਬਣਾ ਰਿਹਾ। ਖੜਕ ਰਹੀ ਮਦਰੰਗ ਹਵਾ ਦੀ, ਬੋਲੇ ਮਧੁਰ ਸਿਤਾਰ ਨਿਸ਼ਾਦੀ। ਕਿ ਹਵਾ ਦੀ ਜਿਹੜੀ ਮਿਰਦੰਗ ਹੈ, ਮਰਦੰਗ ਹੈ, ਉਹ ਵੱਜ ਰਹੀ ਹੈ। ਬੋਲੇ ਮਧੁਰ ਸਿਤਾਰ ਨਿਸ਼ਾਦੀ, ਰਾਤ ਰੂਪੀ ਸਿਤਾਰ ਮਧੁਰ ਜਿਹੜਾ ਹੈਗਾ ਉਹ ਆਪਣੇ ਬੋਲ ਕੱਢ ਰਹੀ ਹੈ। ਤਾਰੇ ਘੁੰਗਰੂ ਹਨ ਪੈਰਾਂ ਦੇ, ਵੱਜਣ ਤੁਰਮ ਮਹਾ ਲਹਿਰਾਂ ਦੇ। ਤੁਰਮ ਹੁੰਦੀਆਂ ਨੇ ਬੱਚਿਓ ਪੀਪਣੀਆਂ। ਕੀ ਕਹਿੰਦੀ ਆ ਕਿ ਸਾਗਰ ਦੀਆਂ ਲਹਿਰਾਂ, ਤਾਰੇ ਜਿਹੜੇ ਨੇ ਇਸ ਦੇ ਪੈਰਾਂ ਵਿੱਚ ਘੁੰਗਰੂ ਦੇ ਵਾਂਗ ਛਣਕ ਰਹੇ ਨੇ ਔਰ ਸਾਗਰਾਂ ਦੀਆਂ ਮਹਾ ਲਹਿਰਾਂ ਜਿਹੜੀਆਂ ਨੇ ਉਹ ਤੁਰਮ ਭਾਵ ਪੀਪਣੀਆਂ ਦੇ ਵਾਂਗ ਜਿਹੜਾ ਨੇ ਉਹ ਵੱਜ ਰਹੀਆਂ ਨੇ। ਜੀਵਨ ਮੌਤ ਪਕੜ ਖੜਤਾਲਾਂ, ਤ੍ਰੈ ਲੋਚਨ ਨੱਚੇ ਸੰਗਤਾਲਾਂ। ਜੀਵਨ ਮੌਤ ਖੜਤਾਲਾਂ ਦੇ ਵਾਂਗ ਜਿਹੜਾ ਹੈਗਾ ਉਹ ਖੜਕ ਰਹੇ ਨੇ। ਤ੍ਰੈਲੋਚਨ ਤਿੰਨ ਅੱਖਾਂ ਵਾਲਾ, ਇਹ ਭਾਵ ਸ਼ਿਵ ਜੀ ਨੂੰ ਕਿਹਾ ਗਿਆ। ਤ੍ਰੈਲੋਚਨ ਨੱਚੇ ਸੰਗਤਾਲਾਂ, ਨਾਨਾ ਸੁਰ ਰਾਗਾਂ ਵਿੱਚ ਕਰਿਆ ਘਿਰਿਆ। ਨਾਨਾ ਭਾਵ ਅਨੇਕਾਂ, ਕਿ ਕਿਸ ਇਸ ਸੰਗੀਤਮਈ ਵਾਤਾਵਰਨ ਦੇ ਵਿੱਚ ਤਾਲ ਮਿਲਾ ਕੇ ਸ਼ਿਵ ਜਿਹੜਾ ਹੈਗਾ ਉਹ ਤਾਂਡਵ ਕਰ ਰਿਹਾ। ਸੋ ਅਨੇਕਾਂ ਹੀ ਰੰਗਾਂ ਤੇ ਹਜ਼ਾਰਾਂ ਹੀ ਸੱਚੇ ਨਾਚਾਂ ਵਾਲਾ ਜਿਹੜਾ ਨਤਵਾਲਾ ਵਾ ਉਹ ਸੱਚ ਸਹੰਸਰ ਨਾਚਾਂ ਵਾਲਾ ਸੁਨ ਤਾਈ ਵਿੱਚ ਛਿਣਕਦਾ ਜੀਵਨ ਨਾਚ ਕਰੇ ਮਤਵਾਲਾ। ਸਹੰਸਰ ਹੁੰਦਾ ਹਜ਼ਾਰ, ਸੁਨ ਤਾਈ ਹੁੰਦਾ ਜ਼ੀਰੋ ਜਾਂ ਕੁਝ ਵੀ ਨਾ ਹੋਣ ਦੀ ਸਥਿਤੀ ਦੇ ਵਿੱਚ, ਕਿ ਅਨੇਕ ਰੰਗਾਂ ਤੇ ਹਜ਼ਾਰਾਂ ਸੱਚੇ ਨਾਚਾਂ ਵਾਲਾ ਮਤਵਾਲਾ ਜਿਹੜਾ ਹੈਗਾ ਉਹ ਸੁੰਨਸਾਨ ਦੇ ਵਿੱਚ ਸ਼ਿਵ ਜਿਹੜਾ ਹੈ ਉਹ ਮਤਵਾਲਾ ਨਾਚ ਜਿਹੜਾ ਹੈਗਾ ਉਹ ਕਰ ਰਿਹਾ।
ਨਾਚ ਕਰੇ ਮਿੱਟੀ ਦੀ ਰੇਖਾ, ਜਗ ਜਗ ਜੀਵਨ ਦੀ ਰੋਲ ਕੇ ਆਸ਼ਾ। ਮਿੱਟੀ ਦੇ ਸਰੀਰ ਵਾਲਾ ਜਿਹੜਾ ਉਦੇ ਸ਼ੰਕਰ ਸ਼ਿਵ ਦੇ ਰੂਪ ਦੇ ਵਿੱਚ ਜੋ ਤਾਂਡਵ ਨਾਚ ਜਿਹੜਾ ਹੈਗਾ ਉਹ ਨੱਚ ਰਿਹਾ, ਉਹ ਉਹ ਮਸਤ ਹੋ ਕੇ ਆਪਣੇ ਜਗਤ ਵਿੱਚ ਜਿਉਣ ਦੀ ਆਸ਼ਾ ਭਾਵ ਇੱਛਾ ਨੂੰ ਮਿਟਾ ਕੇ ਜਿਹੜਾ ਹੈਗਾ ਨਾਚ ਕਰ ਰਿਹਾ। ਡਮਲ ਨਿਰਤ ਗਾਵਣ ਨਰਸਿੰਗੇ, ਡਮਲ ਭਾਵ ਡਮਰੂ, ਅੰਗ ਅੰਗ ਕਰ ਸਿੱਧੇ ਵਿੰਗੇ, ਲੋਚੇ ਇਸ ਤਪਸ਼ ਨੂੰ ਸਾਗਰ, ਵਿਸ਼ਵ ਦੇ ਪੈਰਾਂ ਦਾ ਛਾਲਾ। ਭਾਵ ਕੀ ਹੈ ਕਿ ਉਹਦੇ ਨਾਚ ਡਮਰੂ ਜਿਹੜੇ ਨਰਸਿੰਗੇ ਨੇ ਉਹ ਵੀ ਗਾ ਰਹੇ ਨੇ। ਅੰਗ ਅੰਗ ਕਰ ਸਿੱਧੇ ਵਿੰਗੇ, ਲੋਚੇ ਇਸ ਤਪਸ਼ ਨੂੰ ਸਾਗਰ, ਕਿ ਉਹ ਆਪਣੇ ਵਿੰਗੇ ਸਿੱਧੇ ਅੰਗ ਕਰਦਾ ਹੋਇਆ ਨੱਚ ਰਿਹਾ। ਲੋਚੇ ਇਸ ਤਪਸ਼ ਨੂੰ ਸਾਗਰ, ਕਿ ਉਹਦੀ ਨਾਚ ਦੀ ਜੋ ਗਰਮੀ ਹੈ ਉਹਨੂੰ ਸਾਗਰ ਵੀ ਜਿਹੜਾ ਹੈਗਾ ਉਹ ਉਹਦੀ ਇੱਛਾ ਕਰ ਰਿਹਾ। ਵਿਸ਼ਵ ਦੇ ਪੈਰਾਂ ਦਾ ਛਾਲਾ, ਪੈਲਾਂ ਪਾਉਂਦਾ ਮੌਲ ਮੌਲ ਕੇ, ਮੌਲ ਮੌਲ ਭਾਵ ਮੇਲ ਮੇਲ ਕੇ ਜਾਂ ਖੁਸ਼ੀ ਦੇ ਵਿੱਚ ਖੁਸ਼ ਹੋ ਕੇ। ਨਾਚ ਕਰੇ ਮਤਵਾਲਾ। ਵਿਸ਼ਵ ਦਾ ਛਾਲਾ, ਵਿਸ਼ਵ ਦਾ ਪੈਰ ਆਪਣੇ ਛਾਲੇ ਭਾਵ ਆਪਣੇ ਦੁੱਖਾਂ ਨੂੰ ਭੁਲਾ ਕੇ ਇਸ ਨਾਚ ਦੇ ਵਿੱਚ ਸ਼ਾਮਲ ਹੋ ਜਾਣਾ ਚਾਹੁੰਦਾ। ਪੈਲਾਂ ਪਾਉਂਦਾ ਮੌਲ ਮੌਲ ਕੇ, ਖੁਸ਼ ਹੋ ਕੇ ਜਿਹੜਾ ਹੈਗਾ ਉਹ ਪੈਲਾਂ ਜਿਹੜੀਆਂ ਨੇ ਉਹ ਪਾ ਰਿਹਾ। ਨਾਚ ਕਰੇ ਮਤਵਾਲਾ, ਸੋ ਖੁਸ਼ੀ ਦੇ ਵਿੱਚ ਝੂਮਦਾ ਹੋਇਆ ਜਿਹੜਾ ਹੈਗਾ ਉਹ ਪੈਲਾਂ ਪਾ ਰਿਹਾ, ਨੱਚ ਰਿਹਾ। ਚਿੰਨ੍ਹ ਪੈਰ ਨੂੰ ਚੁੰਮਣਾ ਚਾਹਵੇ, ਖਾ ਖਾ ਜੋਸ਼ ਹਿਮਾਲਾ। ਕੀ ਕਹਿੰਦਾ ਕਿ ਨਿਰਤਕਾਰ ਦੇ ਪੈਰਾਂ ਨੂੰ, ਪੈਰ ਦੇ ਚਿੰਨ੍ਹਾਂ ਨੂੰ ਚੁੰਮਣ ਦੇ ਲਈ ਹਿਮਾਲਾ ਵੀ ਜਿਹੜਾ ਹੈਗਾ ਉਹ ਜੋਸ਼ ਖਾ ਰਿਹਾ। ਮਸਤ ਨੇ ਨਾਚ ਅਨੁਪਮ ਅੰਦਰ ਧਰਤ ਆਕਾਸ਼ ਪਤਾਲਾ। ਅਨੁਪਮ ਭਾਵ ਜਿਸ ਦੀ ਜਿਹੜੀ ਹੈਗੀ ਉਪਮਾ ਨਾ ਕੀਤੀ ਜਾ ਜਾਵੇ, ਕਿ ਲਾਸਾਨੀ ਨਾਚ ਦੇ ਵਿੱਚ ਧਰਤ ਤੇ ਆਕਾਸ਼ ਜਿਹੜੇ ਆ ਉਹ ਵੀ ਜਿਹੜੇ ਹੈਗੇ ਨੇ ਉਹ ਸ਼ਾਮਲ ਹੋ ਗਏ ਨੇ। ਵਹਿੰਦਾ ਜਾਏ ਭੁੜਕ ਭੁੜਕ ਕੇ ਜੋਬਨ ਆਪ ਮੁਹਾਰਾ, ਕਿ ਉਹਦਾ ਜਵਾਨ ਦਾ ਦਿਲ ਇਹ ਨਾਚ ਦੇ ਵਿੱਚ ਕਹਿੰਦਾ ਕਿ ਉਹਦਾ ਦਿਲ ਜਿਹੜਾ ਹੈਗਾ ਆਪਣੇ ਆਪ ਆਪ ਮੁਹਾਰੇ ਭੁੜਕ ਭੁੜਕ ਕੇ ਵਹਿੰਦਾ ਜਾ ਰਿਹਾ। ਦੁੱਖ ਸੁੱਖ ਦੇ ਸੱਪ ਕੰਡਿਆਂ ਅੰਦਰ ਦਿਲ ਗੰਗਾ ਦੀ ਧਾਰਾ।
ਦੁੱਖ ਸੁੱਖ ਦੇ ਸੱਪ ਕੰਡਿਆਂ ਦੇ ਵਿੱਚ ਬਹਿ ਰਹੀ ਦਿਲ ਦੀ ਦਿਲ ਗੰਗਾ ਦੀ ਧਾਰਾ ਵੀ ਇਹਦੇ ਬਹਾਓ ਵਿੱਚ ਜਿਹੜਾ ਹੈਗਾ ਉਹ ਸ਼ਾਮਲ ਹੋ ਰਹੀ ਹੈ। ਫਿਰਦੀ ਜਾਏ ਗਲ ਵਿੱਚ ਉਸਦੇ ਸਮਿਆਂ ਦੀ ਰੁੰਡਮਾਲਾ। ਰੁੰਡਮਾਲਾ ਭਾਵ ਖੋਪੜੀਆਂ ਦੀ ਮਾਲਾ। ਕੀ ਕਹਿੰਦਾ ਕਿ ਉਹਦੇ ਗਲੇ ਦੇ ਵਿੱਚ ਸਮਾਂ ਰੂਪੀ ਖੋਪੜੀਆਂ ਦੀ ਮਾਲਾ ਜਿਹੜੀ ਹੈ ਉਹ ਘੁੰਮ ਰਹੀ ਜਿਹੜੀ ਆ ਉਹ ਪ੍ਰਤੀਤ ਹੋ ਰਹੀ ਹੈ। ਸੋ ਨਿਰਤਕਾਰ ਜਿਹੜਾ ਹੈਗਾ ਉਹ ਨਾਚ ਕਰੇ ਮਤਵਾਲਾ, ਨਾਚ ਕਰੇ ਮਤਵਾਲਾ। ਮਤਵਾਲਾ ਨਿਰਤਕਾਰ ਅਦਭੁਤ ਨਾਚ ਜਿਹੜਾ ਹੈਗਾ ਉਹ ਕਰ ਰਿਹਾ। ਅਗਲੇ ਪੈਰੇ 'ਚ ਆ, ਹੇ ਅਸਲੇ ਵਿਸ਼ਵ ਕਲਾ ਦੇ ਤੱਤਾਂ ਦੀ ਅਲਖ ਮੁਕਾ ਦੇ। ਅਲਖ ਭਾਵ ਹੋਂਦ। ਹੇ ਵਿਸ਼ਵ ਅਸਲੇ ਵਿਸ਼ਵ ਕਲਾ ਦੇ ਭਾਵ ਇੱਥੇ ਸਾਰੇ ਸੰਸਾਰ ਦੀਆਂ ਚੀਜ਼ਾਂ ਨੂੰ ਸਿਰਜਣਾ ਕਰਨ ਵਾਲੇ ਕਲਾਕਾਰ ਭਾਵ ਪਰਮਾਤਮਾ ਦੀ ਗੱਲ ਕੀਤੀ ਹੈ। ਕੀ ਕਹਿੰਦਾ ਕਿ ਹੇ ਪਰਮਾਤਮਾ, ਸੰਸਾਰ ਦੀ ਹਰ ਚੀਜ਼ ਦਾ ਕਲਾਕਾਰ ਤੂੰ ਹੈ, ਮੇਰੇ ਸਰੀਰ ਦੇ ਤੱਤਾਂ ਨੂੰ ਖਤਮ ਕਰ ਦੇ, ਭਾਵ ਮੇਰੇ ਸਰੀਰ ਦੀ ਹੋਂਦ ਜਿਹੜੀ ਆ ਖਤਮ ਕਰਕੇ ਮੈਨੂੰ ਨਾਚ ਦਾ ਰੂਪ ਜਿਹੜਾ ਹੈਗਾ ਉਹ ਦੇ ਦੇ, ਮੈਨੂੰ ਵੀ ਨਾਚ ਬਣਾ ਦੇ, ਜਾਂ ਮੈਂ ਸ਼ਿਵਜੀ ਹੋ ਜਾਵਾਂ, ਨਾਚਾਂ ਵਿੱਚ ਉਮਰ ਬਿਤਾਵਾਂ। ਕਹਿੰਦਾ ਜਾਂ ਤਾਂ ਮੈਂ ਚਾਹੁੰਦਾ ਕਿ ਮੈਂ ਨਿਰਤਕਾਰ ਵਰਗਾ ਸ਼ਿਵਜੀ ਬਣ ਕੇ ਸਾਰੀ ਉਮਰ ਆਪਣੀ ਨੱਚਦਿਆਂ ਹੀ ਜਿਹੜਾ ਹੈਗਾ ਉਹ ਗਵਾ ਦੇਵਾਂ, ਨਾਚਾਂ ਵਿੱਚ ਉਮਰ ਬਿਤਾਵਾਂ। ਨਾਚ ਹੈ ਅਸਲਾ, ਨਾਚ ਹੈ ਮਸਤੀ, ਨਾਚ ਹੈ ਜੀਵਨ ਸ਼ਾਲਾ, ਨਾਚ ਹੈ ਸਰਬ ਉਜਾਲਾ, ਮੀਟ ਕੇ ਅੱਖੀਆਂ ਖੋਲ੍ਹ ਕੇ ਬਾਹਾਂ, ਨਾਚ ਕਰੇ ਮਤਵਾਲਾ। ਕੀ ਕਹਿੰਦਾ ਕਿ ਜਾਂ ਮੈਂ ਸ਼ਿਵਜੀ ਹੋ ਜਾਵਾਂ, ਨਾਚਾਂ ਵਿੱਚ ਉਮਰ ਬਿਤਾਵਾਂ। ਕਹਿੰਦਾ ਜਾਂ ਮੈਂ ਜਿਹੜਾ ਹੈਗਾ ਸ਼ਿਵਜੀ ਵਾਂਗ ਬਣ ਕੇ ਸਾਰੀ ਉਮਰ ਜਿਹੜੀ ਆਪਣੀ ਨਾਚ ਦੇ ਵਿੱਚ ਜਿਹੜਾ ਹੈਗਾ ਗੁਜ਼ਾਰ ਦਿਆਂ। ਨਾਚ ਹੈ ਅਸਲਾ, ਨਾਚ ਹੈ ਮਸਤੀ। ਪਿਆਰ ਦੀ ਮਸਤੀ ਵਿੱਚ ਨੱਚਣਾ ਹੀ ਜਿਹੜਾ ਹੈਗਾ ਉਹ ਅਸਲੀ ਜਿਹੜਾ ਹੈਗਾ ਉਹ ਚੀਜ਼ ਹੈ। ਨਾਚ ਹੈ ਜੀਵਨਸ਼ਾਲਾ, ਇਹੋ ਹੀ ਜੀਵਨਸ਼ਾਲਾ ਹੈ। ਨਾਚ ਹੈ ਸਰਵ ਉਜਾਲਾ, ਇਹੋ ਹੀ ਸਭ ਪਾਸੇ ਦਾ ਚਾਨਣ ਕਰਦਾ ਪਸਾਰਾ ਕਰਨ ਵਾਲਾ ਹੈ। ਮੀਟ ਕੇ ਅੱਖੀਆਂ ਖੋਲ੍ਹ ਕੇ ਬਾਹਾਂ, ਨਾਚ ਕਰੇ ਮਤਵਾਲਾ। ਸੋ ਮੈਨੂੰ ਅੱਖਾਂ ਮੀਟ ਕੇ ਬਾਹਾਂ ਖੋਲ੍ਹ ਕੇ ਮਸਤੀ ਦੇ ਵਿੱਚ ਨਾਚ ਕਰ ਰਹੇ ਨਿਰਤਕਾਰ ਦੇ ਵਾਂਗ ਅਪ ਮੇਰੀ ਹੋਂਦ ਜਿਹੜੀ ਹੈ ਉਹ ਜਿਹੜੀ ਹੈ ਭੁਲਾ ਕੇ ਜਿਹੜੀ ਹੈ ਮੈਂ ਇਸ ਤਰ੍ਹਾਂ ਜਿਹੜਾ ਹੈਗਾ ਉਹ ਨਾਚ ਜਿਹੜਾ ਹੈ ਕਹਿੰਦਾ ਕਰ ਰਿਹਾ। ਨਾਚ ਕਰੇ ਮਤਵਾਲਾ, ਮਤਵਾਲਾ ਜਿਹੜਾ ਹੈਗਾ ਉਹ ਨਾਚ ਜਿਹੜਾ ਹੈ ਉਹ ਕਰ ਰਿਹਾ।